ਦਿਹਾਤੀ ਮਜ਼ਦੂਰ ਸਭਾ ਤਹਿਸੀਲ ਫਿਲੌਰ ਵੱਲੋਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਦੇ ਹੱਲ ਲਈ ਦਿਹਾਤੀ ਮਜਦੂਰ ਸਭਾ ਦੇ ਸੱਦੇ ਤੇ ਤਹਿਸੀਲ ਪ੍ਰਧਾਨ ਕਾਮਰੇਡ ਜਰਨੈਲ ਫਿਲੌਰ, ਜ਼ਿਲ੍ਹਾ ਸਕੱਤਰ ਪਰਮਜੀਤ ਰੰਧਾਵਾ, ਜ਼ਿਲ੍ਹਾ ਆਗੂ ਡਾ ਬਲਵਿੰਦਰ ਕੁਮਾਰ, ਬਨਾਰਸੀ ਦਾਸ ਘੁੜਕਾ ਅਤੇ ਅੰਮ੍ਰਿਤ ਨੰਗਲ ਦੀ ਅਗਵਾਈ ਵਿੱਚ ਹਲਕਾ ਫਿਲੌਰ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੂੰ ਮੰਗ ਪੱਤਰ ਦਿੱਤਾ ਗਿਆ। ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਵਿੱਚ ਉਠਾਉਣ ਦਾ ਆਗੂਆਂ ਨੂੰ ਭਰੋਸਾ ਦਿਵਾਇਆ। ਆਗੂਆਂ ਨੇ ਕਿਹਾ ਕਿ ਜਲਦੀ ਹੀ ਮਜ਼ਦੂਰਾਂ ਦੀਆਂ ਭਖਵੀਆਂ ਮੰਗਾਂ ਮਨਾਉਣ ਲਈ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਜਾਬ ਵਿੱਚ ਵੱਡਾ ਅੰਦੋਲਨ ਕੀਤਾ ਜਾਵੇਗਾ। 15 ਜੁਲਾਈ ਨੂੰ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੂੰ ਉਹਨਾਂ ਮੰਗ ਪੱਤਰ ਵੀ ਦਿੱਤਾ ਜਾਵੇਗਾ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਹਰ ਤਰ੍ਹਾਂ ਦੀ ਪੈਨਸ਼ਨ 5000 ਰੁਪਏ ਦਿੱਤੀ ਜਾਵੇ, ਮਨਰੇਗਾ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਕੀਤੀ ਜਾਵੇ ਤੇ ਸਾਰਾ ਸਾਲ ਕੰਮ ਦਿੱਤਾ ਜਾਵੇ, ਮਨਰੇਗਾ ਦੇ ਦਾਇਰੇ ਵਿੱਚ ਸ਼ਹਿਰੀ ਮਜ਼ਦੂਰਾਂ ਨੂੰ ਵੀ ਸ਼ਾਮਲ ਕੀਤਾ ਜਾਵੇ, ਔਰਤਾਂ ਨੂੰ 1100 ਰੁਪਏ ਸਮੇਤ ਬਕਾਏ ਦਿੱਤੇ ਜਾਣ, ਬੇਘਰੇ ਲੋਕਾਂ ਨੂੰ 10-10 ਮਰਲੇ ਦੇ ਪਲਾਟ ਦਿੱਤੇ ਜਾਣ, ਮਕਾਨ ਬਣਾਉਣ ਲਈ 5 ਲੱਖ ਗਰਾਂਟ ਦਿੱਤੀ ਜਾਵੇ, ਗਰੀਬਾਂ ਦੀਆਂ ਸਿਹਤ ਸਹੂਲਤਾਂ ਵੱਲ ਖਾਸ ਧਿਆਨ ਦਿੱਤਾ ਜਾਵੇ, ਮਜ਼ਦੂਰਾਂ ਦੇ ਬੱਚਿਆਂ ਨੂੰ ਉੱਚ ਦਰਜੇ ਲਈ ਮੁਫਤ ਸਿੱਖਿਆ ਸਹੂਲਤ ਮੁਹੱਈਆ ਕਰਵਾਈ ਜਾਵੇ, ਸਸਤੇ ਰਾਸ਼ਨ ਦੇ ਪਿੰਡ-ਪਿੰਡ ਡਿਪੂ ਖੋਲ੍ਹੇ ਜਾਣ, ਗਰੀਬ ਲੋਕਾਂ ਦੇ ਕਰਜ਼ੇ ਵਿਆਜ ਸਮੇਤ ਮੁਆਫ ਕੀਤੇ ਜਾਣ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਜਾਂਦਾ ਆ ਜਾਂ ਸ਼ਾਹੂਕਾਰ ਅੱਜ 20-20% ਤੇ ਜਿਹੜਾ ਉਹ ਵਿਆਜ ਲੈ ਰਿਹਾ ਜਿਹੜਾ ਘਰਾਂ ਚੋਂ ਸਮਾਨ ਚੱਕਿਆ ਜਾ ਰਿਹਾ।
ਜੀ, ਆਪਣੇ ਲੋਕਲ ਜਿਹੜੇ ਮੇਨ ਮੇਨ ਨਾਮ ਦੱਸ ਦਿਓ।
ਲੋਕਲ ਪਰਮਜੀਤ ਰੰਧਾਵਾ ਜੀ, ਅੰਮ੍ਰਿਤਪਾਲ ਨੰਗਲ ਜੀ,
ਪਰਮਜੀਤ ਰੰਧਾਵਾ,
ਹਾਂਜੀ, ਡਾਕਟਰ
ਅਮਰਜੀਤ,
ਅੰਮ੍ਰਿਤ ਲਾਲ, ਅੰਮ੍ਰਿਤ ਲਾਲ।
ਦਿਹਾਤੀ ਮਜ਼ਦੂਰ ਸਭਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੱਤੇ ਹੋਏ ਹਰ ਹਲਕੇ ਤੋਂ ਵਿਧਾਇਕ, ਉਹਨਾਂ ਕੋਲ ਜਿਹੜੇ ਇਲਾਕੇ ਦੀਆਂ ਕਮੇਟੀਆਂ ਨੇ, ਉਹ ਆਪਣਾ ਮੰਗ ਪੱਤਰ ਲੈ ਕੇ ਇੱਕ ਪ੍ਰੋਗਰਾਮ ਜਿਹੜਾ ਇਹਨਾਂ ਨੇ ਉਲੀਕਿਆ, ਉਸ ਪ੍ਰੋਗਰਾਮ ਦੀ ਕੜੀ 'ਚ ਅੱਜ ਜਰਨੈਲ ਜੀ, ਜਿਹੜੇ ਸਾਡੇ ਫਿਲੌਰ ਦੇ ਬਹੁਤ ਹੀ ਇੱਕ ਜੁਝਾਰੂ ਸਮਾਜ ਸੇਵਕ ਨੇ, ਉਹਨਾਂ ਦੀ ਪ੍ਰਧਾਨਗੀ ਹੇਠ ਅੱਜ ਪੂਰੀ ਜਿਹੜੀ ਹਲਕਾ ਫਿਲੌਰ ਦੀ ਕਮੇਟੀ ਹੈ, ਉਹ ਅੱਜ ਆਪਣਾ ਮੰਗ ਪੱਤਰ ਮੈਨੂੰ ਦੇਣ ਆਈ ਹੈ ਔਰ ਇਹਨਾਂ ਨੇ ਆਪਣੀ ਸਾਰੀਆਂ ਜਿਹੜੀਆਂ ਮੰਗਾਂ ਨੇ, ਉਹਦਾ ਵਿਸਥਾਰ ਵਿੱਚ ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਹੈ।
ਇਹਦੇ ਵਿੱਚ ਭਾਜੀ ਕਾਹਦੀਆਂ ਕਾਹਦੀਆਂ ਮੰਗਾਂ ਇਹਨਾਂ ਦੀਆਂ?
ਮੈਂ ਦੱਸਦਾ, ਬਹੁਤ ਵਿਸਤਾਰ ਵਿੱਚ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਚੋਂ ਕਈ ਮੁੱਦੇ ਮੈਂ ਪਿਛਲੀ ਵਿਧਾਨ ਸਭਾ ਦੇ ਜਿਹੜਾ ਸੈਸ਼ਨ ਹੈ, ਉਹਦੇ 'ਚ ਉਠਾ ਚੁੱਕਿਆ ਔਰ ਮੈਂ ਅੱਜ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਮੇਰੀ ਇਹ ਡਿਊਟੀ ਬਣਦੀ ਹੈ ਕਿ ਮੈਂ ਇਹਨਾਂ ਦੀ ਆਵਾਜ਼ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਵਾਂ, ਇਹਨਾਂ ਨੂੰ, ਇਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨਾਂ ਨੂੰ ਟਾਈਮ ਦਿਵਾਉਣਾ ਔਰ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਤੇ ਵੱਲ ਸਰਕਾਰ ਦਾ ਧਿਆਨ ਲਿਆਉਣ ਦਾ ਮੈਂ ਪੂਰਾ ਯਤਨ ਕਰੂੰਗਾ। ਇਹਨਾਂ ਨੂੰ ਮੈਂ ਵਿਸ਼ਵਾਸ ਦਵਾਇਆ ਕਿ ਮੈਂ ਇਹਨਾਂ ਦੇ ਨਾਲ ਇਸ ਲੜਾਈ ਦੇ ਵਿੱਚ ਐਜ਼ ਇਹਨਾਂ ਦਾ ਮੈਂਬਰ ਬਣ ਹੋ ਕੇ ਮੈਂ ਇਹ ਲੜਾਈ ਲੜੂੰਗਾ। ਔਰ ਬਹੁਤ ਹੀ ਮੈਂ ਸਮਝਦਾ ਕਿ ਐਸੀ ਮੰਗਾਂ ਨੇ ਜਿਹੜੀਆਂ ਵੱਖ-ਵੱਖ ਪਾਰਟੀਆਂ, ਵੱਖ-ਵੱਖ ਸਰਕਾਰਾਂ ਹਮੇਸ਼ਾ ਸਿਰਫ ਇਲੈਕਸ਼ਨ ਦੇ ਦੌਰਾਨ ਆਪਣੇ ਭਾਸ਼ਣਾਂ ਦੇ ਵਿੱਚ ਐਲਾਨ ਕਰ ਦਿੰਦੀਆਂ ਨੇ, ਪਰ ਪੂਰੀਆਂ ਨਹੀਂ ਕਰਦੀਆਂ। ਔਰ ਜਿਸ ਤਰ੍ਹਾਂ 2022 ਦੀ ਚੋਣ ਤੋਂ ਪਹਿਲਾਂ ਜੋ ਮੌਜੂਦਾ ਸੂਬਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਜੋ ਵਾਅਦੇ ਸਾਡੀਆਂ ਮਾਤਾਵਾਂ ਭੈਣਾਂ ਨਾਲ ਕੀਤਾ ਸੀ, ਹਜ਼ਾਰ ਹਜ਼ਾਰ ਰੁਪਇਆ ਦੇਣਾ, ਫਿਰ ਉਸ ਤੋਂ ਬਾਅਦ ਪਾਰਲੀਮੈਂਟ ਦੀ ਜਿਮਨੀ ਚੋਣ 'ਚ ਉਹ 1000 ਰੁਪਏ ਦਾ 1100 ਰੁਪਇਆ ਕਰਤਾ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਦਿਹਾਤ ਦੇ ਜਿਹੜੇ ਸਾਡੇ ਪਿੰਡਾਂ ਦੇ ਸਕੂਲ ਨੇ, ਉਹਨਾਂ ਨੂੰ ਅਪਗ੍ਰੇਡ ਕਰਨਾ, ਉਹਨਾਂ ਦਾ ਇਨਫਰਾਸਟ੍ਰਕਚਰ ਡਿਵੈਲਪ ਕਰਨਾ, ਜਾਂ ਜਿਹੜਾ ਪੈਨਸ਼ਨ ਹੈ, ਪੈਨਸ਼ਨ ਜਿਹੜੇ ਮਜ਼ਦੂਰਾਂ ਦੀ ਪੈਨਸ਼ਨ ਹੈ, ਉਸ ਦੀ ਜਿਹੜੀ ਏਜ ਕ੍ਰਾਈਟੀਰੀਆ ਹੈ, ਉਸ ਨੂੰ ਜੋ ਸਰਕਾਰੀ ਅਦਾਰਿਆਂ ਦੇ ਵਿੱਚ ਜਦੋਂ ਕੋਈ ਬੰਦਾ 58 ਸਾਲ ਦਾ ਹੁੰਦਾ ਹੈ, ਉਹਨੂੰ 58 ਸਾਲ ਦੀ ਉਮਰ ਤੋਂ ਬਾਅਦ, ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਲੱਗਦੀ ਹੈ, ਜਿੱਥੇ ਕਿ ਜਿਹੜੇ ਸਾਡੇ ਮਜ਼ਦੂਰ ਨੇ, ਉਹਨਾਂ ਨੂੰ, ਸਾਡੇ ਜਿਹੜੇ ਸੂਬੇ ਦੇ ਬਜ਼ੁਰਗ ਨੇ, ਉਹਨਾਂ ਨੂੰ 60 ਸਾਲ ਤੇ ਜਾ ਕੇ, 65 ਸਾਲ ਤੇ ਜਾ ਕੇ ਉਹ ਐਲੀਜੀਬਿਲਟੀ ਹੁੰਦੀ ਹੈ। ਉਹਦੇ ਵਾਸਤੇ ਇਹਨਾਂ ਨੇ ਮੰਗ ਕੀਤੀ ਹੈ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਮਹਿਲਾਵਾਂ ਵਾਸਤੇ ਉਸ ਨੂੰ 55 ਸਾਲ ਤੇ ਕੀਤਾ ਜਾਵੇ ਔਰ ਮਰਦਾਂ ਵਾਸਤੇ 51 ਸਾਲ ਦੀ ਇਹਨਾਂ ਨੇ ਮੰਗ ਰੱਖੀ ਹੈ। ਮੈਂ ਇਹ ਸਾਰੇ ਮੁੱਦੇ ਆਉਣ ਵਾਲੇ ਦਿਨਾਂ ਵਿੱਚ ਇੱਥੇ ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੌਰਾਨ ਵੀ ਉਠਾਊਂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਮੈਂ ਟਾਈਮ ਲੈ ਕੇ ਉਹਨਾਂ ਨੂੰ ਬੇਨਤੀ ਕਰੂੰਗਾ। ਔਰ ਕੁਝ ਮੁੱਦੇ ਸਾਡੇ ਫਿਲੌਰ ਇਲਾਕੇ ਨਾਲ ਸੰਬੰਧਿਤ ਨੇ, ਜਿਸ ਤਰ੍ਹਾਂ ਅੰਡਰਪਾਸ ਹੈ, ਰੇਲਵੇ ਕ੍ਰੋਸਿੰਗ ਨੂਰਮਹਿਲ ਰੋਡ ਤੇ ਜਿਹੜਾ ਜਾਂਦਾ ਹੈ, ਬੜਾ ਲੰਬੇ ਅਰਸੇ ਤੋਂ ਅਸੀਂ ਇਹਦੇ ਵਾਸਤੇ ਕੰਮ ਕਰ ਰਹੇ ਹਾਂ। ਮੇਰੇ ਸਵਰਗੀ ਪਿਤਾ ਚੌਧਰੀ ਸੰਤੋਖ ਸਿੰਘ ਜੀ ਵੀ ਅਖੀਰਲੇ ਸਮੇਂ ਤੱਕ ਇਸ ਵਾਸਤੇ ਲੜਦੇ ਰਹੇ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਕੇਂਦਰ ਸਰਕਾਰ ਨਾਲ ਤਾਲਮੇਲ ਬਣਾ ਕੇ ਇਸ ਮਸਲੇ ਨੂੰ ਵੀ ਅਮਲੀ ਜਾਮਾ ਬਹੁਤ ਜਲਦ ਅਸੀਂ ਉਹ ਤੋਂ ਅਪਰੂਵਲ ਲਿਆ ਕੇ ਇੱਥੇ ਅੰਡਰਪਾਸ ਬਣਵਾਉਣ ਦਾ ਕੰਮ ਸ਼ੁਰੂ ਕਰਾਵਾਂਗੇ। ਐਸਟੀਮੇਟ ਹੋ ਚੁੱਕੇ ਹੈ ਔਰ ਮੈਂ ਤਾਂ ਅੱਜ ਤੁਹਾਡੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਵੀ ਕਿ ਅਸੀਂ ਤਾਂ ਇੱਕ ਆਲਰੇਡੀ ਇੱਕ ਪ੍ਰਪੋਜ਼ਲ ਭਾਰਤ ਸਰਕਾਰ ਲਈ ਬਣਾਈ ਹੈ ਕਿ ਜੇ ਸੂਬਾ ਸਰਕਾਰ ਮੈਚਿੰਗ ਗ੍ਰਾਂਟ, ਜਿਹੜਾ ਇਹ ਵੱਡਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਉਹਦੇ ਵਿੱਚ ਜੇ ਸੂਬਾ ਸਰਕਾਰ ਪੈਸੇ ਦੇਣ 'ਚ ਪੈਰ ਪਿੱਛੇ ਖਿੱਚਦੀ ਹੈ, ਤਾਂ ਇਸ ਨੂੰ 100% ਭਾਰਤ ਸਰਕਾਰ ਦਾ ਅਸੀਂ ਇੱਕ ਪ੍ਰੋਜੈਕਟ ਬਣਾ ਕੇ ਇਲਾਕੇ ਦੇ ਲੋਕਾਂ ਦੇ ਵਾਸਤੇ ਇਹ ਇੱਕ ਵੱਡਾ ਇੱਕ ਅਸੀਂ ਕੰਮ ਕਰਨ ਵਾਸਤੇ ਵਚਨਬੱਧ ਹਾਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਹੁਣ ਭਾਰਤ ਦੀ ਨਵੀਂ ਸਰਕਾਰ ਬਣੀ ਹੈ, ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਬਣੀ, ਉਹਦੇ ਵਿੱਚ ਜਿਹੜੇ ਰੇਲਵੇ ਮਿਨਿਸਟਰ ਸਟੇਟ ਸਾਡੇ ਪੰਜਾਬ ਦੇ ਨੌਜਵਾਨ ਲੀਡਰ ਰਵਨੀਤ ਬਿੱਟੂ ਜੀ ਨੂੰ ਉਹ ਮਹਿਕਮਾ ਦੇ ਵਿੱਚ ਮਿਨਿਸਟਰ ਆਫ ਸਟੇਟ ਬਣਾਇਆ ਹੈ। ਮੈਂ ਉਹਨਾਂ ਨਾਲ ਵੀ ਸੰਪਰਕ 'ਚ ਹਾਂ ਔਰ ਉਹਨਾਂ ਨੂੰ ਵੀ ਬੇਨਤੀ ਕਰਨੀ ਹੈ, ਕਿਉਂਕਿ ਉਹਨਾਂ ਨੂੰ ਬਹੁਤ ਵੱਡਾ ਇੱਕ ਮਾਣ ਦੇਸ਼ ਦੀ ਵਜ਼ਾਰਤ ਵਿੱਚ ਮਿਲਿਆ ਹੈ, ਤਾਂ ਜਿਹੜੇ ਪੰਜਾਬ ਨਾਲ ਜੁੜੇ ਮਸਲੇ ਨੇ, ਚਾਹੇ ਉਹ ਗਰੀਬਾਂ ਦੇ ਨੇ, ਕਿਸਾਨਾਂ ਦੇ ਨੇ, ਮਜ਼ਦੂਰਾਂ ਦੇ ਨੇ ਔਰ ਪੰਜਾਬ ਦੇ ਆਵਾਮ ਦੇ ਨੇ, ਉਹਨਾਂ ਵਾਸਤੇ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਮੈਂ ਇੱਕ ਵਾਰੀ ਫੇਰ ਸਾਰੇ ਜਥੇਬੰਦੀ ਨੂੰ, ਸਾਰੇ ਆਏ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਸ ਲੜਾਈ ਦੇ ਵਿੱਚ ਇਹਨਾਂ ਦੇ ਨਾਲ ਡਟ ਕੇ ਖੜ੍ਹਾ।